ਲੱਗੀ ਰਹਿ ਫੋਨ ਤੇ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ ਹੈਗਾ।
ਮੰਮੀ, ਮੈਂ ਕੀ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ? ਆ ਵੀਰੇ ਦਾ ਫੋਨ ਆ ਗਿਆ ਸੀ, ਦੋ ਗੱਲਾਂ ਕਰੀਆਂ ਮੈਂ।
ਦੋ ਗੱਲਾਂ ਕਰੀਆਂ ਨੇ? ਨਹੀਂ, ਗੱਲ ਸੁਣ ਲੈ ਮੇਰੀ, ਉਹਨਾਂ ਦੇ ਤਾਂ ਪਿੱਟ ਸਿਆਪਾ ਪਿਆ ਹੀ ਰਹਿੰਦਾ, ਆਪਦਾ ਘਰ ਦਾ ਦੇਖ ਲਿਆ ਕਰ ਕੰਮ ਤੂੰ।
ਮੰਮੀ, ਮੈਂ ਸਾਰਾ ਦਿਨ ਆਪਣਾ ਘਰ ਹੀ ਦੇਖਦੀ ਆ, ਇੱਕ ਫੋਨ ਤੇ ਹੀ ਗੱਲ ਕੀਤੀ ਐ ਮੈਂ, ਹੋਰ ਕਿੱਡੀ ਕੁ ਗੱਲ ਹੋ ਗਈ?
ਜਾਣਦੀ ਆ ਮੈਂ ਕੰਮ ਕਰਨ ਵਾਲੀ ਨੂੰ ਤੈਨੂੰ, ਸਾਰਾ ਦਿਨ ਉਹਨਾਂ ਦੇ ਰੋਣੇ ਧੋਣੇ ਰੋਜੂ। ਮੇਰੀ ਗੱਲ ਸੁਣ ਲੈ, ਇੱਥੇ ਸੋਗ ਪਾ ਕੇ ਨਾ ਬੈਠਿਆ ਕਰ ਮੇਰੇ ਘਰੇ।
ਮਾਤਾ, ਮੇਰੀ ਗੱਲ ਸੁਣੋ, ਤੁਸੀਂ ਕਿਸੇ ਦੀ ਧੀ ਨਹੀਂ ਹੈਗੇ? ਨਾਲੇ ਮੇਰੀ ਗੱਲ ਸੁਣੋ, ਜੇ ਤੁਹਾਡੇ ਪੇਕੇ ਘਰ 'ਚ ਕੋਈ ਇਹੋ ਜਿਹੀ ਗੱਲ ਹੋ ਜੇ, ਤੁਹਾਡੀ ਮਾਂ ਬਿਮਾਰ ਹੋ ਜੇ ਜਾਂ ਕੁਝ ਵੀ, ਤੁਹਾਨੂੰ ਫਿਕਰ ਨਹੀਂ ਹੋਊਗਾ? ਤੁਸੀਂ ਫੋਨ ਨਹੀਂ ਕਰੋਗੇ? ਮੈਨੂੰ ਹੋਇਆ ਮੇਰੀ ਮਾਂ ਬਿਮਾਰ ਹੈ, ਮੈਂ ਪਤਾ ਲੈ ਰਹੀ ਹਾਂ ਉਹਨਾਂ ਦਾ, ਫਿਰ ਕਿੱਡੀ ਕੁ ਗੱਲ ਹੋ ਗਈ?
ਨਹੀਂ, ਤੂੰ ਤਾਂ ਮੇਰਿਆਂ ਤੇ ਮੱਚਦੀ ਆ, ਤੈਥੋਂ ਤਾਂ ਮੇਰਾ ਸੁੱਖ ਨਹੀਂ ਦੇਖਿਆ ਜਾਂਦਾ। ਤੈਨੂੰ ਤਾਂ ਆਇਆ ਇਹਨੂੰ ਦੁੱਖ ਹੋਵੇ ਤਾਂ ਇਹਨੂੰ ਪਤਾ ਲੱਗੇ। ਨਹੀਂ, ਮੈਨੂੰ ਕਿਆ ਦੁੱਖ ਹੋਵੇ? ਇਹ ਤਾਂ ਤੇਰੇ ਮਾਂ-ਬਾਪ ਦੀਆਂ ਜਿੰਨੀਆਂ ਜਿਹੀਆਂ ਕਰਨੀਆਂ ਨੇ, ਉਂਝੇ ਜਿਹੀਆਂ ਭਾਈ ਭਰਨੀਆਂ ਨੇ। ਹੈ ਦੂਜਿਆਂ ਨੂੰ ਕਿ ਦੋਸ਼ ਦਿੰਨੀ ਆ ਤੂੰ?
ਤੁਹਾਨੂੰ ਤਾਂ ਮੈਂ ਕੋਈ ਗੱਲ ਕਹਿ ਵੀ ਨਹੀਂ ਸਕਦੀ, ਹਰੇਕ ਗੱਲ ਨੂੰ ਤੁਸੀਂ ਆਪਦੇ ਤੇ ਲੈ ਜਾਂਦੇ, ਪੁੱਠੀ ਲੈ ਜਾਂਦੇ। ਮੈਂ ਸਿਰਫ ਤੁਹਾਨੂੰ ਸਮਝਾ ਰਹੀ ਹਾਂ ਵੀ ਤੁਹਾਨੂੰ ਆਪਦੇ ਮਾਪੇ ਦਾ ਆਂਦਾ ਨਹੀਂ ਪਤਾ ਨਹੀਂ ਕਿੱਥੇ ਦੀ ਗੱਲ ਕਿੱਥੇ।
ਨਹੀਂ ਤੂੰ ਮੈਨੂੰ ਕੌਣ ਹੁੰਨੀ ਆ ਸਮਝਾਉਣ ਵਾਲੀ? ਮੈਨੂੰ ਨਾ ਸਮਝਾ, ਜੇ ਸਮਝਾਉਣਾ ਆਪਦੀ ਮਾਂ ਨੂੰ ਸਮਝਾ। ਤੇਰੇ ਪੇਕਿਆਂ ਦੀ ਮੈਨੂੰ ਕੱਲੀ ਕੱਲੀ ਖਬਰ ਆਉਂਦੀ ਆ, ਜਿਹੜੀਆਂ ਕਰਤੂਤਾਂ ਉਹ ਕਰਦੇ ਨੇ। ਨਾ ਬਗਾਨੀ ਧੀ ਨੂੰ ਤੰਗ ਕਰਨ ਭਾਈ, ਜਿਹੀਆਂ ਜਿਹੀਆਂ ਕਰਨੀਆਂ ਉਹ ਜਿਹੀਆਂ ਭਰਨੀਆਂ।
ਇਹੋ ਜਿਹਾ ਕੁਝ ਨਹੀਂ ਹੈਗਾ ਮੰਮੀ, ਨਾਲੇ ਤੁਹਾਨੂੰ ਕਿਹਨੇ ਕੀ ਕਹਿਤਾ?
ਉਹ ਬਸ ਕਰ, ਬਸ ਕਰ, ਸਭ ਜਾਣਦੀ ਆ ਮੈਂ ਮੈਂ ਤਾਂ ਕੁਛ ਨਹੀਂ ਭੁੱਲਿਆ ਹੈਗਾ। ਨਾਲੇ ਹੁਣ ਬਾਹਲੀਆਂ ਮੇਰੇ ਨਾਲ ਨਾ ਆ ਮਗਜ ਜਾ ਨਾ ਮਾਰ, ਉੱਠ ਕੇ ਚਾਹ ਦੇਖ ਲੈ, ਚਾਹ ਧਰੀ ਪਈ ਆ।